ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update2K ਤੇ। ਅੱਜ ਗੱਲ ਕਰਦੇ ਹਾਂ ਜੋ ਅਮਰੀਕਾ ਦੇ ਵਿੱਚ ਦੋ ਫੈਡਰੇਸ਼ਨਾਂ ਬਣ ਗਈਆਂ, ਉਹ ਕਿਉਂ ਬਣੀਆਂ ਤੇ ਕਿਸ ਕਾਰਨ ਬਣੀਆਂ। ਇੱਕ ਫੈਡਰੇਸ਼ਨ ਵਿੱਚ ਜੱਗਾ ਚਿੱਟੀ, ਖੁਸ਼ੀ, ਪਾਲਾ ਖੇਡ ਰਹੇ ਆ। ਅੱਜ ਦੋ ਫੈਡਰੇਸ਼ਨਾਂ ਦੇ ਮੇਲੇ ਹੋ ਰਹੇ ਆ ਇੱਕੋ ਦਿਨ ਤੇ ਅਮਰੀਕਾ ਦੇ ਵਿੱਚ। ਪਹਿਲਾਂ ਕਹਿੰਦੇ ਇੱਕ ਫੈਡਰੇਸ਼ਨ ਸੀ। ਕੋਚ ਨੇ ਅੱਜ ਦੱਸਿਆ ਦੋ ਫੈਡਰੇਸ਼ਨਾਂ ਕਿਉਂ ਬਣੀਆਂ ਤੇ ਕਿਸ ਨੇ ਬਣਾਈਆਂ। ਅੱਗੇ ਦੇਖੋ ਸਾਰੀ ਵੀਡੀਓ 'ਚ ਖੁਸ਼ੀ, ਪਾਲਾ, ਜੱਗਾ ਚਿੱਟੀ ਅਗਲਾ ਮੈਚ ਆ ਪੁਰਾਣੀ ਫੈਡਰੇਸ਼ਨ ਵਿੱਚ ਖੇਡਣਗੇ ਜਾਂ ਨਹੀਂ ਖੇਡਣਗੇ, ਕਿਉਂ ਨਹੀਂ ਖੇਡਣਗੇ ਜਾਂ ਖੇਡਣਗੇ, ਇਹ ਸਭ ਕੁਝ ਕੋਚ ਨੇ ਸਪਸ਼ਟ ਦੱਸਿਆ ਹੋਇਆ। ਸੁਣੋ ਸਾਰੀ ਵੀਡੀਓ, ਕੀ ਕਹਿੰਦੇ ਖੁਸ਼ੀ ਹੁਣੀ।
Sports Club Bay Area versus New York Metro Sports Club ਹੋਵੇਗਾ। ਇਸ ਸਮੇਂ ਬੇ ਏਰੀਆ ਤੋਂ ਬਲਜੀਤ ਸਿੰਘ ਸੰਧੂ ਭਾਈ ਸਾਡੇ ਨਾਲ ਆ। ਭਾਜੀ, welcome ਆ ਲਾਈਵ ਕਬੱਡੀ ਤੇ, ਜੀ ਆਇਆਂ ਨੂੰ।
Thank you. ਸਾਰੇ ਲਾਈਵ ਕਬੱਡੀ ਦੇ ਜਿਹੜੇ ਸਰੋਤੇ ਦੇਖ ਰਹੇ ਆ, ਉਹਨਾਂ ਦਾ ਸਾਰਿਆਂ ਦਾ ਵੀ ਧੰਨਵਾਦ। Thank you ਸਾਰਿਆਂ ਦਾ।
ਭਾਜੀ, ਪਹਿਲਾਂ ਤਾਂ ਅੱਜ ਫਾਈਨਲ 'ਚ ਟੀਮ ਪੁੱਜ ਗਈ ਆ ਤੇ ਕਿਵੇਂ ਆ ਸਾਰੇ ਜਿਹੜੇ ਮੇਲੇ ਚੱਲ ਰਹੇ ਆ, ਕਿਵੇਂ ਸੋਚਦੇ ਆ ਟੀਮ ਬਾਰੇ?
ਬਹੁਤ ਵਧੀਆ, ਕਿਉਂਕਿ ਫਾਈਨਲ ਮੈਚ ਬਹੁਤ ਕੜਾਕੇ ਦਾ ਹੋਣਾ। ਪਹਿਲਾਂ ਜੈਰੋ ਨਹੀਂ ਖੇਡਿਆ, ਉਹ ਵੀ ਖੇਡੂਗਾ ਤੇ ਆਪਣਾ ਰਾਜੂ ਵੀ ਖੇਡੂ ਸ਼ਾਇਦ, ਤੇ ਫਾਈਨਲ ਬਹੁਤ ਵਧੀਆ ਪਲੈਨਿੰਗ ਨਾਲ ਮੈਚ ਹੋਊਗਾ।
Very good. ਭਾਈ, ਜਿੱਦਾਂ ਆਪਾਂ ਮਾਰਨਿੰਗ ਤੋਂ ਹੀ ਗੱਲ ਕਰ ਰਹੇ ਹਾਂ, ਕਿਉਂਕਿ ਇੱਕ ਦਿਨ ਦੇ ਵਿੱਚ ਦੋ ਮੇਲੇ ਕੈਲੀਫੋਰਨੀਆ 'ਚ ਹੋ ਰਹੇ ਆ, ਹਰ ਇੱਕ ਦੇ ਮਨ ਦੇ ਵਿੱਚ ਆ, ਜਦੋਂ ਦਰਸ਼ਕ ਆ ਕੇ ਪੁੱਛਦੇ ਆ ਵੀ ਆਹ ਖਿਡਾਰੀ ਕਿੱਥੇ ਆ, ਨਾਮ ਲੈਂਦੇ ਵੀ ਖੁਸ਼ੀ ਕਿੱਥੇ ਆ, ਪਾਲਾ ਕਿੱਥੇ ਆ ਜਾਂ ਜੱਗਾ ਚਿੱਟੀ ਕਿੱਥੇ ਆ, ਕਿਹੜੇ ਉਹ ਕਿਉਂ ਅਲੱਗ ਜਗ੍ਹਾ ਖੇਡਦੇ, ਕੀ ਕਾਰਨ ਆ? ਇਹ ਮਨ ਦੇ ਵਿੱਚ ਤੁਹਾਡੇ ਵੀ ਚੱਲਦੀਆਂ ਗੱਲਾਂ?
ਹਾਂਜੀ, ਇਹ ਸਾਡੇ ਚੱਲਦੀਆਂ ਸਾਰੇ। ਬਹੁਤ ਮੰਦਭਾਗੀ ਗੱਲ ਹੈ ਵੀ ਇੱਕ ਦਿਨ ਦੇ ਵਿੱਚ ਦੋ ਕਬੱਡੀ ਕੱਪ ਹੋ ਰਿਹਾ, ਪਰ ਆਹ ਟੂਰਨਾਮੈਂਟ ਦੀ ਡੇਟ ਬਹੁਤ 2 ਮਹੀਨੇ ਪਹਿਲਾਂ ਅਨਾਉਂਸਮੈਂਟ ਕੀਤੀ ਗਈ ਆ। ਹੁਣ ਜਿਹੜਾ ਨੇ ਦੁਬਾਰਾ ਇੱਕਦਮ ਇਹਨੇ ਉੱਤੇ ਰੱਖੀ ਆ, ਇਹ ਆ ਵੀ ਉਹ ਦੋ ਕਈ ਲੋਕੀ ਕਹਿੰਦੇ ਦੋ ਮੈਚ ਇੱਕ ਦਿਨ ਆ, ਉਹ ਤਾਂ ਉਹਨਾਂ ਨੂੰ ਪੁੱਛੋ ਜਿਹਨੇ ਸਭ ਤੋਂ ਬਾਅਦ ਡੇਟ ਰੱਖੀ ਆ।
ਬਿਲਕੁਲ ਬਿਲਕੁਲ।
ਹਾਂਜੀ।
ਤੇ ਨਾਲ ਹੀ ਜੇ ਖਿਡਾਰੀਆਂ ਦੀ ਗੱਲ ਜਿਵੇਂ ਆਪਾਂ ਕਰ ਰਹੇ ਸੀ ਸਵੇਰ ਤੋਂ, ਤੀਰਥ ਭਾਈ ਨਾਲ ਵੀ ਹੋਈ ਗੱਲ ਵੀ ਜਿਹੜੇ ਬੈਨ ਵਰਡ ਜਿਵੇਂ ਆਉਣਾ ਹੀ ਨਹੀਂ ਚਾਹੀਦਾ, ਪਹਿਲੀ ਗੱਲ ਤਾਂ ਉਹ ਸ਼ੁਰੂਆਤ ਹੋਈ ਕਿਵੇਂ, ਇਹ ਚੀਜ਼ਾਂ ਸਾਰੀਆਂ ਆਈਆਂ ਵਿੱਚ?
ਇਹ ਬੈਨ ਕੋਈ ਕਿਸੇ ਪਲੇਅਰ ਨੂੰ ਬੈਨ ਨਹੀਂ ਕੀਤਾ। ਸਾਡੇ ਜੋ ਫੈਸਲੇ ਹੁੰਦੇ ਸੀ, 12 ਮੈਂਬਰੀ ਕਮੇਟੀ ਆ, ਸਾਡੇ ਸਰਬਸੰਮਤੀ ਨਾਲ ਫੈਸਲੇ ਹੁੰਦੇ ਆ। ਹਾਂ, ਜਾਂ ਮੈਂ ਕਹਿ ਦੇਵਾਂ ਮੈਂ ਨਹੀਂ ਉਹਦੇ ਵਿੱਚ, ਜਾਂ ਉਹ ਕਹਿ ਦੇਣ ਵਿੱਚ ਨਹੀਂ, ਜਦੋਂ ਫੈਸਲੇ ਹੁੰਦੇ ਉਹਦਾ ਮਤਲਬ ਸਾਰੇ ਐਗਰੀ ਆ ਅਸੀਂ। ਸੋ ਉਹ ਜੋ ਕੋਈ ਬੈਨ ਨਹੀਂ, ਉਹ ਸਾਨੂੰ ਛੱਡ ਕੇ ਗਏ ਆ। ਅਸੀਂ ਉਹਨਾਂ ਨੂੰ ਕਿਹਾ ਸੀ ਵੀ ਉਹ ਮੈਚ ਕਿਉਂਕਿ ਉਹ ਦੂਸਰੀ ਫੈਡਰੇਸ਼ਨ ਦਾ ਮੈਚ ਆ, ਤੁਸੀਂ ਨਾ ਖੇਡੋ, ਸਾਡੇ ਛੋਟੇ ਪੁੱਤਾਂ ਪੁੱਤ ਆ, ਭਰਾ ਵੀ ਜਦੋਂ ਵੀ ਕਿਤੇ ਫੇਰ ਖੇਡਣਗੇ ਸਾਡੇ ਵਿੱਚ, ਪਰ ਅਸੀਂ ਕੋਈ ਇਹ ਪਲੇਅਰ ਨੂੰ ਬੈਨ ਨਹੀਂ ਕੀਤਾ, ਉਹ ਸਾਨੂੰ ਛੱਡ ਕੇ ਗਏ ਆ।
ਪਿਛਲੇ ਦਿਨਾਂ 'ਚ ਤੁਸੀਂ ਗੱਲ ਕਰੀ ਵੀ ਮਿਸ ਅੰਡਰਸਟੈਂਡਿੰਗ ਹੋ ਗਈ, ਉਹ ਕਲੀਅਰ ਹੋ ਜੂ, ਪਰ ਇਹ ਨਹੀਂ ਹੋਇਆ ਵੀ ਉਹ ਖਿਡਾਰੀ ਹੁਣ ਆਹ ਸੀਜ਼ਨ ਨਹੀਂ ਖੇਡ ਸਕਣਗੇ ਜੇ ਟੀਮਾਂ ਲਈ?
ਜਦੋਂ ਮਿਸ ਅੰਡਰਸਟੈਂਡ ਇਦਾਂ ਹੋ ਗਿਆ, ਇਸ ਸਾਲ ਨਹੀਂ ਹੋ ਸਕਦੇ, ਕਿਉਂਕਿ ਜਿਨ੍ਹਾਂ ਦੇ ਟੂਰਨਾਮੈਂਟ ਹੋ ਗਿਆ, ਅਗਲੇ ਕਹਿੰਦੇ ਸਾਡੇ ਟੂਰਨਾਮੈਂਟ ਤੇ ਕਾਹਤੇ ਨਹੀਂ ਕੀਤਾ, ਵੀ ਹੁਣ ਤੁਸੀਂ ਕਰਦੇ ਆ, ਉਹ ਵੀ ਸਾਡੇ ਨਾਲ ਗੁੱਸੇ ਹੁੰਦੇ ਆ। ਇਹ ਅਗਲੇ ਮਿਸ ਅੰਡਰਸਟੈਂਡ ਜਿਹੜੀ ਹੋਈ ਆ ਨਾ, ਇਹ ਮਿਸ ਅੰਡਰਸਟੈਂਡ ਜਿੱਦਾਂ ਹੁਣ ਉਹ ਕੈਨੇਡਾ ਦੇ ਵਿੱਚ ਵੀ ਤਿੰਨ ਫੈਡਰੇਸ਼ਨਾਂ, ਉੱਥੇ ਵੀ ਪਲੇਅਰ ਡਿਫਰੈਂਟ ਡਿਫਰੈਂਟ ਫੈਡਰੇਸ਼ਨਾਂ 'ਚ ਖੇਡਦੇ ਆ। ਇੰਡੀਆ ਵਿੱਚ ਵੀ ਫੈਡਰੇਸ਼ਨਾਂ, ਸਾਰੇ ਦੁਨੀਆ ਤੇ ਫੈਡਰੇਸ਼ਨਾਂ ਦੋ ਤਿੰਨ ਹੈਗੀਆਂ। ਉੱਥੇ ਕਿਹੜੀ ਇੱਕ ਪਲੇਅਰ ਇੱਕ ਫੈਡਰੇਸ਼ਨ 'ਚ ਖੇਡਦੇ, ਦੂਸਰੀ 'ਚ ਨਹੀਂ ਖੇਡਦੇ। ਇੱਥੇ ਵੀ ਅਸੀਂ ਉਹੀ ਉਹ ਪਹਿਲਾਂ ਸੀ ਉਹ ਲੋਕਲ ਮੈਚ ਕਹਿੰਦੇ ਕਰਾਉਣਾ, ਅਸੀਂ ਕਿਹਾ ਚਲੋ ਲੋਕਲ ਮੈਚ ਜਾਂ ਸ਼ੋਅ ਮੈਚ ਆ ਕਰਾ ਲਓ ਹਨਾ। ਉਹ ਐਨ ਖੜੇ ਪੈਰ ਤੇ ਉਹ ਦੂਸਰੀ ਫੈਡਰੇਸ਼ਨ ਦੇ ਅੰਡਰ ਮੈਚ ਕਰਤਾ ਗਿਆ। ਤੇ ਜਦੋਂ ਫਿਰ ਉਦੋਂ ਸਾਡੇ ਵਾਸਤੇ ਸਾਡਾ ਸਾਰਾ ਗਰੁੱਪ ਨੇ ਸੋਚਿਆ ਵੀ ਇਹ ਆਪਾਂ 11 12 ਕੱਪ ਕਰਾਉਣੇ, ਉਹਨਾਂ ਦਾ ਕਰਾਉਣ ਦਾ ਕੀ ਫਾਇਦਾ। ਅਸੀਂ ਆਪਣੇ ਪਲੇਅਰਾਂ ਨੂੰ ਕਿਹਾ ਵੀ ਉਹ ਕਹਿੰਦੇ ਸੀ ਤੁਸੀਂ ਪਹਿਲਾਂ ਨਹੀਂ ਦੱਸਿਆ ਸਾਨੂੰ, ਪਹਿਲਾਂ ਹੁਣ ਸਾਨੂੰ ਦੱਸਿਆ। ਜਿਨ੍ਹਾਂ ਨੇ ਸ਼ੋਅ ਮੈਚ ਪਹਿਲਾਂ ਰੱਖ ਕੇ ਬਾਅਦ ਦੇ ਵਿੱਚ ਫੈਡਰੇਸ਼ਨ ਦਾ ਮੈਚ ਕਰਾ, ਗਲਤੀ ਉਹਨਾਂ ਦੀ ਵੀ ਨਾਲ ਹੀ ਆ। ਜੇ ਸਾਨੂੰ ਪਹਿਲਾਂ ਪਤਾ ਹੁੰਦਾ ਵੀ ਇਹ ਸ਼ੋਅ ਮੈਚ ਨਹੀਂ ਫੈਡਰੇਸ਼ਨ ਦੇ, ਪਹਿਲਾਂ ਪਲੇਅਰਾਂ ਨੂੰ ਦੱਸ ਦਿੰਦੇ।
ਬਿਲਕੁਲ। ਹੁਣ ਫਿਊਚਰ ਦਾ ਕੀ ਸੋਚਦੇ ਤੁਸੀਂ, ਕੀ ਮਨ ਦੇ ਵਿੱਚ ਆ ਵੀ ਕਬੱਡੀ ਕਿੱਥੇ ਹੋਣੀ ਚਾਹੀਦੀ, ਕੈਲੀਫੋਰਨੀਆ ਦੀ ਕਿ ਅਮਰੀਕਾ ਦੀ ਕਬੱਡੀ, ਕੀ ਸੋਚਦੇ ਸਾਰੇ ਇਕੱਠੇ ਹੋਣ ਜਾਂ ਇਦਾਂ ਹੀ ਚੱਲੇ, ਤੁਹਾਡੇ ਮਨ 'ਚ ਕੀ ਆ?
ਨਹੀਂ ਤੇ ਮੈਂ ਤਾਂ ਸਦਾ ਹੀ ਮੰਗੂਗਾ ਅਸੀਂ ਇਕੱਠੇ ਹੋ ਕੇ ਕਬੱਡੀ ਖਿਡਾਈਏ, ਫੇਰ ਕਬੱਡੀ ਦੇ ਤਰੱਕੀਆਂ ਹੋਣੀਆਂ, ਕਿਉਂਕਿ ਸਾਰੇ ਪਲੇਅਰ ਇਕੱਠੇ ਖੇਡਣ, ਤਕੜੇ ਮੈਚ ਹੋਣ। ਮੈਂ ਤਾਂ ਸਦਾ ਹੀ ਹਮੇਸ਼ਾ ਮੰਗਦਾ। ਅਸੀਂ ਜਦੋਂ ਹੁਣ ਤਾਂ ਸੀਜ਼ਨ ਮੁੱਕੂਗਾ, ਉਹਦੇ ਵਾਸਤੇ ਪਲੈਨਿੰਗ ਕਰਾਂਗੇ। ਕਬੱਡੀ ਦੇ ਭਲੇ ਵਾਸਤੇ ਸਾਨੂੰ ਸਾਰਿਆਂ ਨੂੰ ਇਕੱਠੇ ਚੱਲਣ ਦੀ ਜ਼ਰੂਰਤ ਹੈ।
ਬਿਲਕੁਲ। ਸੇਠੀ ਭਾਜੀ, welcome live kabaddi ਤੇ, ਜੀ ਆ ਤੁਹਾਡਾ।
Thank you ਭਾਜੀ। ਪਹਿਲਾਂ ਤੁਹਾਡਾ, ਤੁਸੀਂ ਇੰਨਾ ਸਫ਼ਰ ਕਰਕੇ ਆਉਣੇ ਆ, ਸਾਨੂੰ ਦਰਸ਼ਕਾਂ ਦੇ ਰੂਬਰੂ ਕਰਦੇ ਆ, ਤੁਹਾਡਾ ਬਹੁਤ ਬਹੁਤ ਧੰਨਵਾਦ ਭਾਜੀ।
ਭਾਜੀ, ਜਿਵੇਂ ਖਿਡਾਰੀਆਂ ਦੇ ਸੱਟਾਂ ਲੱਗੀਆਂ, ਠੀਗਲੀ ਵਾਪਸ ਆਇਆ ਪਰ ਜੱਗੇ ਦੇ ਸੱਟ ਲੱਗੀ ਆ, ਬੜੀ ਸਫਰ ਕਰ ਰਹੀ ਟੀਮ ਤੁਹਾਡੀ ਇਸ ਸਮੇਂ, ਮੈਂ ਦੇਖ ਰਿਹਾ ਸਟਰਗਲ ਕਰ ਰਹੇ ਆ ਸਾਰੇ ਖਿਡਾਰੀ, ਸ਼ਿੰਦਰ ਘੜੇ ਦੇ ਵੀ ਸੱਟ ਲੱਗੀ ਆ, ਕਈ ਖਿਡਾਰੀ ਇੰਜਰਡ ਹੋਏ ਆ।
ਭਾਜੀ, ਸਭ ਤੋਂ ਪਹਿਲਾਂ ਦੱਸਣਾ ਚਾਹੁੰਦਾ, ਜਿੱਥੇ ਹਰਖੋਵਾਲ ਦਾ ਨਾਂ ਆ ਜਾਂਦਾ ਉੱਥੇ ਕੰਮ ਹੀ ਸਟਰਗਲ ਦਾ ਆ, ਤੇ ਮੋਹਲਿਆਂ 'ਚ ਸਿਰ ਹਰਖੋਵਾਲ ਹੀ ਦਿੰਦੇ ਆ ਭਾਜੀ। ਇੱਥੇ ਵੀ ਦਿੱਤਾ ਆ। ਪਲੇਅਰ ਅਸੀਂ ਆਪਣੇ ਟੀਮ ਨਾਲ ਸੈਕਰੀਫਾਈਸ ਕੀਤਾ ਆਪਣਾ। ਬੇਰੀ ਟੀਮ ਨੋ ਡਾਊਟ ਤਕੜੀ ਟੀਮ ਆ, ਇਹਨਾਂ ਦੀ ਟੀਮ ਨੂੰ ਟੱਕਰ ਦੇਣ ਨੂੰ ਅਸੀਂ ਪਲੇਅਰ ਆਪਣੇ ਕੱਢ ਕੇ ਇੱਧਰ ਉੱਧਰ ਪਾਏ ਆ, ਉੱਧਰ ਖਿਲਾਏ ਆ। ਲੋਕ ਕਹਿੰਦੇ ਟੀਮਾਂ ਇਦਾਂ ਤਕੜੀਆਂ, ਹੁਣ ਬੈਲੈਂਸ ਕਰਨ ਦੀ ਟਰਾਈ ਕੀਤੀ ਆ, ਪਰ ਹੁਣ ਬਾਕੀ ਦੇਖੋ ਇਲਾਕੇ ਆ, ਗੁਰਦਿੱਤ ਸੱਦਿਆ ਆ, ਤੇ ਇਹ ਭਾਜੀ ਕੁਦਰਤੀ ਹੁੰਦਾ ਆ। ਹੁਣ ਟੀਮ ਦੇ ਦੇਖੋ, ਸਾਡੇ ਪਹਿਲਾਂ ਜੱਗੇ ਦੇ ਸੱਟ ਵੱਜ ਗਈ, ਫਿਰ ਸਾਡੇ ਜੱਸੇ ਦੇ ਸੱਟ ਵੱਜ ਗਈ, ਫਿਰ ਸਾਡੇ ਹੈਪੀ ਦੇ ਸੱਟ ਵੱਜ ਗਈ, ਫਿਰ ਇੱਕ ਦੋ ਪਲੇਅਰ ਸਾਡੇ ਦੂਏ ਪਾਸੇ ਖੇਲ ਗਏ। ਸੋ ਸਾਰੀ ਫੈਡਰੇਸ਼ਨ ਦਾ ਫੈਸਲਾ ਸੀ ਕਿ ਅਸੀਂ ਉਹਨਾਂ ਨੂੰ ਦੱਸਿਆ ਗਿਆ ਸੀਗਾ ਕਿ ਤੁਸੀਂ ਇੱਕ ਪਾਸੇ 12 ਮੇਲੇ ਖੇਲਣੇ ਆ ਜਾਂ ਇੱਕ ਮੇਲਾ ਖੇਲਣਾ ਆ। ਸੋ ਉਹਨਾਂ ਨੇ ਚੂਜ਼ ਕੀਤਾ, ਕਿਸੇ ਨੇ ਕਿਸੇ ਨੂੰ ਬੈਨ ਨਹੀਂ ਕੀਤਾ, ਤੇ ਇਦਾਂ ਕਰਕੇ ਟੀਮ ਥੋੜਾ ਸਫਰ ਕਰ ਰਹੀ ਆ, ਪਰ ਵਾਹਿਗੁਰੂ ਦੀ ਕਿਰਪਾ ਆ, ਸੰਤ ਬਾਬਾ ਜਵਾਲਾ ਸਿੰਘ ਦੀ ਕਿਰਪਾ ਆ, ਅਗਲੇ ਸਾਲ ਹੋਰ ਤਕੜੇ ਹੋ ਕੇ ਆਵਾਂਗੇ ਭਾਜੀ।
ਵੈਰੀ ਗੁੱਡ, ਬਹੁਤ ਵਧੀਆ, ਗੁੱਡ ਲੱਕ ਸਾਡੇ ਵੱਲੋਂ। ਤੇ ਜਿਹੜੇ ਭਾਜੀ ਜਿਵੇਂ ਤੁਸੀਂ ਵਰਡ ਵੈਸੇ ਤਾਂ ਕਲੀਅਰ ਕਰ ਹੀ ਦਿੱਤਾ ਵੀ ਜਿਹੜੇ ਖਿਡਾਰੀ ਆ, ਭਾਜੀ ਨੇ ਪਹਿਲਾਂ ਸਵੇਰੇ ਦੱਸਿਆ ਵੀ ਉਹਨਾਂ ਨੇ ਪਿੱਕ ਕਰਿਆ, ਕੋਈ ਬੈਨ ਤਾਂ ਹੈ ਹੀ ਨਹੀਂਗਾ ਨਾ।
ਅਸੀਂ ਹੁਣ ਕਹਿੰਦੇ ਹਨਾ, ਕਈ ਵਾਰੀ ਆਪਾਂ ਕਹਿੰਦੇ ਬੈਨ, ਅਸੀਂ ਬੈਨ ਸ਼ਬਦ ਨੂੰ ਨਾ ਯੂਜ਼ ਕਰਨਾ ਮੰਗਦੇ, ਨਾ ਕੀਤਾ।
ਭਾਜੀ
ਇਹ ਸਾਡੀਆਂ ਟੀਮਾਂ ਕੱਢੀਆਂ ਗਈਆਂ ਗਰਾਊਂਡ ਦੇ ਵਿੱਚੋਂ ਵੀ ਜਦੋਂ ਟੀਮ ਹੀ ਬੈਨ ਕਰਤੀ ਗਈ, ਹੁਣ ਅਸੀਂ ਟੀਮ ਨੂੰ ਔਨ ਕਰਦੇ ਹਾਂ ਹਨਾ। ਅਸੀਂ ਕਿੱਦਾਂ ਜਿਹੜਾ ਇੰਨੇ ਇੰਨੇ ਪੈਸੇ ਦਿੰਦੇ ਆ, ਉਹ ਪਲੇਅਰਾਂ ਦੇ ਸਾਰਾ ਸਾਲ ਦੇ ਦਿੰਦੇ ਆ, ਸਾਰਾ ਸਾਲ ਟੀਮ ਬੰਨ੍ਹ ਕੇ ਰੱਖਣੀ ਪੈਂਦੀ, ਤਾਂ ਹੀ 20 ਸਾਲ ਤੋਂ ਟੀਮ ਬੱਝੀ ਪਈ ਆ। 10-10 ਸਾਲ ਪਲੇਅਰ ਉੱਦਾਂ ਹੀ ਨਹੀਂ ਇੱਕ ਕਲੱਬ ਲਈ ਰੁਕਦੇ ਹਨਾ। ਉਹ ਸਾਰੇ ਕਲੱਬ ਆਪਣੀ ਮਿਹਨਤ ਕਰਦੇ ਆ। ਉਹਦੇ ਬਾਅਦ ਜਦ ਸਾਡੀ ਟੀਮ ਹੀ ਬੈਨ ਕਰਤੀ ਤਾਂ ਪਲੇਅਰ ਵੀ ਨਾਲ ਹੀ ਬੈਨ ਆ।
ਹਾਂਜੀ, ਮੈਂ ਇੱਕ ਗੱਲ ਹੋਰ ਕਲੈਰੀਫਿਕੇਸ਼ਨ ਕਰਨਾ ਚਾਹੁੰਦਾ। ਅਫਵਾਹਾਂ ਸੁਣਦੇ ਆ ਭਾਜੀ, ਇੰਟਰਵਿਊਆਂ ਸੁਣਦੇ ਆ ਕਈਆਂ ਦੀਆਂ ਜੀ, ਬੈਨ ਕਰਤੇ ਜੀ, ਇਕੱਠੇ ਖੇਲਣੇ ਚਾਹੀਦੇ ਜੀ, ਇਦਾਂ ਕਰਨੇ ਚਾਹੀਦੇ ਆ। ਮੇਰਾ ਇੱਕ ਸਵਾਲ ਆ, ਕੈਨੇਡਾ 'ਚ ਕਾਹਤੇ ਨਹੀਂ ਇਕੱਠੇ ਖੇਲਦੇ ਭਾਜੀ? ਦੱਸੋ ਮੈਨੂੰ, ਚਾਹੇ ਪਲੇਅਰ ਕੋਈ ਗੱਲ ਕਰ ਲਵੇ ਆ ਕੇ। ਇਹਨਾਂ ਨੇ ਥੋੜਾ ਅਫਵਾਹ ਕਰਤੀ ਜੀ, ਥੋੜੇ ਇੱਕ ਦੋ ਸਾਡੇ ਬੰਦਿਆਂ ਤੋਂ ਸਟੇਟਮੈਂਟਾਂ ਥੋੜੀਆਂ ਇੰਡੀਵਿਜੂਅਲੀ ਦੇ ਹੋ ਗਈਆਂ ਉਦਾਂ ਹੀ। ਚਲੋ ਨਾਰਮਲੀ ਉਹਨਾਂ ਨੇ ਕਿਸੇ ਨੂੰ ਲਾ ਕੇ ਨਹੀਂ ਦਿੱਤੀ। ਸਾਰੇ ਇਕੱਠੇ ਖੜੇ, ਅੱਜ ਵੀ ਤੁਹਾਡੇ ਸਾਹਮਣੇ ਇਕੱਠੇ ਖੜੇ ਆ। ਟੂਰਨਾਮੈਂਟ ਹੋ ਰਿਹਾ, ਪਲੇਅਰ ਇੱਧਰੋਂ ਉੱਧਰ ਦਿੱਤੇ ਆ।
ਮੈਂ ਕਲੀਅਰ ਕਰਨਾ ਚਾਹੁੰਦਾ, ਕਈਆਂ ਨੇ ਅਫਵਾਹ ਫੈਲਾਤੀ ਜੀ ਵਿੱਕੀ ਸੰਮੀਪੁਰ ਉਹ ਜੀ ਉਹ ਬੈਨ ਕਰਦਾ ਜੀ। ਵਿੱਕੀ ਕਾਹਦੇ ਬੈਨ ਕਰੂਗਾ ਭਾਜੀ? ਰੂਬੀ ਬੈਨ ਕਰਦਾ ਜੀ, ਸੇਠੀ ਹੁਣੀ ਇਦਾਂ ਕਰਦੇ ਆ, ਜਾਂ ਹੋਰ ਕੋਈ ਨਾ, ਜਾਂ ਅੰਕਲ ਹੁਣਾਂ ਨਾਲ ਵੀ ਪਲੇਅਰ, ਹਾਂ ਸਾਨੂੰ ਕਾਹਤੇ ਬੈਨ? ਬੈਨ ਸ਼ਬਦ ਸਾਡੀ ਡਿਕਸ਼ਨਰੀ 'ਚ ਹੈ ਨਹੀਂ ਭਾਜੀ। ਜਦੋਂ ਇੱਕ ਗੱਲ ਮੈਂ ਕਰਦਾ, ਜਦੋਂ ਮੂਹਰੇ ਤੁਹਾਡੇ ਵਿਰੋਧੀ ਧਿਰ ਖੜ੍ਹੀ ਆ, ਵਿਰੋਧੀ ਧਿਰ ਨੂੰ ਕੌਣ ਤਕੜਾ ਕਰਦਾ? ਕੈਨੇਡਾ 'ਚ ਵਿਰੋਧੀ ਧਿਰ ਦੇ ਤਕੜੇ ਹੁੰਦੀ ਦੇਖੀ ਆ? ਤੇ ਉੱਥੇ ਚਾਰ ਫੈਡਰੇਸ਼ਨਾਂ, ਚਾਰਾਂ ਫੈਡਰੇਸ਼ਨਾਂ ਦੇ ਇੱਕੋ ਦਿਨ ਤਿੰਨ ਤਿੰਨ ਮੇਲੇ ਹੋ ਗਏ ਸਰੀ ਦੇ ਵਿੱਚ। ਉੱਥੇ ਕਿਸੇ ਪਲੇਅਰ ਨੇ ਕਿਹਾ ਜੀ ਵੀ ਇੱਥੇ ਟੂਰਨਾਮੈਂਟ ਨਹੀਂ ਤਿੰਨ ਹੋਣੇ ਚਾਹੀਦੇ? ਕਦੀ ਕਿਸੇ ਸਟਾਰ ਦੇ ਮੂੰਹੋਂ ਸੁਣਿਆ ਤੁਸੀਂ? ਪਲੇਅਰ ਦਾ ਸਮਾਂ ਮੈਂ ਸੱਚਾਈ ਦਾ ਤਾਂ ਕਹਿੰਦੇ ਆ ਹੋਰ ਆ, ਦੋ ਹੋਰ ਬਣ ਜਾਣ। ਇਹ ਸਿਰਫ ਨਾ ਲੋਕਾਂ ਨੂੰ
ਲੋਕਾਂ ਨੇ ਕਿਹਾ ਉੱਥੇ ਵੀ ਨਹੀਂ ਹੋਣੇ ਚਾਹੀਦੇ।
ਲੋਕਾਂ ਨੇ ਤਾਂ ਕਿਹਾ, ਪਰ ਮੈਂ ਪਲੇਅਰਾਂ ਦੀ ਗੱਲ ਕਰਦਾ ਭਾਜੀ। ਹੁਣ ਇਹ ਅਫਵਾਹਾਂ ਫੈਲਾਈਆਂ ਗਈਆਂ ਜੀ, ਅੰਕਲ ਨੂੰ ਬਦਨਾਮ ਕੀਤਾ ਗਿਆ, ਤੁਸੀਂ ਸਾਨੂੰ ਬੈਨ ਕਰਤਾ, ਸਾਨੂੰ ਬਦਨਾਮ ਕੀਤਾ ਗਿਆ। ਅਸੀਂ ਇੱਕ ਥਾਂ ਤੇ ਖੜ੍ਹੇ ਆ, ਸਾਡੀ 12 ਮੈਂਬਰੀ ਕਮੇਟੀ ਆ, ਉਹਦੇ ਵਿੱਚ ਸਾਈਨ ਸਾਰੀਆਂ ਕਲੱਬਾਂ ਦੇ ਆ ਤੇ ਕਿਸੇ ਨੇ ਕਿਸੇ ਨੂੰ ਪੁਸ਼ ਨਹੀਂ ਕੀਤਾ। ਪਲੇਅਰਾਂ ਨੂੰ ਦੱਸਿਆ ਗਿਆ ਬਕਾਇਦਾ ਇੱਕ ਵੀਕ ਪਹਿਲਾਂ ਕਿ ਤੁਸੀਂ, ਜਾਂ 2 ਵੀਕਾਂ ਪਹਿਲਾਂ, ਜਿੰਨਾ ਵੀ ਟਾਈਮ ਪੀਰੀਅਡ ਸੀਗਾ, ਕਿਉਂਕਿ ਪਹਿਲਾਂ ਤਾਂ ਉਹ ਇੱਕ ਇੰਡੀਵਿਜੂਅਲ ਮੇਲਾ ਸੀਗਾ, ਖੁੱਲ੍ਹਾ ਮੇਲਾ, ਪਲੇਅਰ ਖੇਲਣ। ਸਡਨਲੀ ਉਹ ਮੇਲਾ ਚੇਂਜ ਹੋ ਕੇ ਐਸੋਸੀਏਸ਼ਨ ਦੇ ਅੰਡਰ ਕਿਸੇ ਦੇ ਆ ਜਾਂਦਾ ਆ। ਫਿਰ ਹੁਣ ਜਿਹੜੀ ਦੂਜੀ ਐਸੋਸੀਏਸ਼ਨ ਆ, ਉਹ ਕਿੱਦਾਂ ਜਰੂਗੀ? ਤੁਹਾਨੂੰ ਕੋਈ 12 ਟੂਰਨਾਮੈਂਟਾਂ ਤੇ ਸੱਦਦਾ ਤੇ ਤੁਹਾਨੂੰ ਕਹਿੰਦੇ ਇੱਕ ਤੇ ਨਾ ਜਾਓ, ਤਾਂ ਫਿਰ ਭਾਜੀ ਤੁਸੀਂ 12 ਚੂਜ਼ ਕਰਨੇ ਕਿ ਇੱਕ ਚੂਜ਼ ਕਰਨਾ? ਪਲੇਅਰਾਂ ਦੀ ਮਰਜ਼ੀ ਆ ਜਾਂ ਤੁਹਾਡੀ ਮਰਜ਼ੀ ਆ। ਇੱਕ ਗੱਲ ਮੈਂ ਹੋਰ ਕਲੀਅਰ ਕਰ ਦੇਵਾਂ, ਅਫਵਾਹਾਂ ਜਿਹੜੇ ਸੁਣਨ ਚ ਆਉਂਦੀਆਂ ਜੀ, ਅੰਕਲ ਨੇ ਇਦਾਂ ਕਰਤਾ ਜਾਂ ਕੁਲਵੰਤ ਭਾ ਨੇ ਇਦਾਂ ਕਰਤਾ, ਵਿੱਕੀ ਨੇ ਕਿੱਦਾਂ ਕਰਤਾ, ਤਾਰੀ ਨੇ ਕਰਤਾ, ਮੈਟਰੋ ਵਾਲਿਆਂ ਨੇ ਇਦਾਂ ਕਰਤਾ, ਰੂਬੀ ਹੁਣਾਂ ਨੇ ਇਦਾਂ ਕਰਤਾ। ਅਸੀਂ ਫਿਰ ਇਕੱਠੇ ਆ, ਇੱਕ ਵਾਰੀ ਕਹਿਣਾ ਚਾਹੁੰਦਾ। ਤੇ ਇੱਕ ਸਵਾਲ ਮੇਰਾ ਤੁਹਾਨੂੰ ਵੀ ਆ। ਸਵਾਲ ਮੇਰਾ ਤੁਹਾਨੂੰ ਇਹ ਆ, ਤੁਸੀਂ ਕਦੀ ਭਾਜੀ ਸਾਰਿਆਂ ਨੇ ਸਵੇਰ ਦੇ ਤਿੰਨ ਮੇਲੇ ਹੋ ਗਏ, ਚਾਰ ਮੇਲੇ ਹੋ ਗਏ, ਬੈਨ ਕੀਤੇ, ਬੈਨ ਕੀਤੇ, ਸਾਰੇ ਹੋਰ ਵੀ ਮੀਡੀਆ ਵਾਲੇ ਚੱਕਣ ਚੱਕਿਆ ਸਾਰਿਆਂ ਨੇ। ਕਦੀ ਤੁਸੀਂ ਭਾਜੀ BC ਦੇ ਮੇਲੇ ਫੈਡਰੇਸ਼ਨ ਨੂੰ ਕਿਹਾ, ਯਾਰ ਤੁਸੀਂ ਆਪਣੇ ਪਲੇਅਰ ਉੱਧਰ ਖੇਲਣ ਦਿਓ ਅਗਲੀ ਵਾਰ ਨੂੰ? ਨਹੀਂ ਕਿਹਾ ਨਾ ਭਾਜੀ? ਤੁਹਾਨੂੰ ਮੈਂ ਪੁੱਛਦਾ, ਸਵਾਲ ਤੁਹਾਨੂੰ ਆ। ਨਹੀਂ ਕਿਹਾ ਨਾ? ਲਾਈਵ ਕਬੱਡੀ ਸਾਰੇ ਥਾਂ ਜਾਂਦੀ ਆ। ਇਹ ਭਾਜੀ ਚੀਜ਼ਾਂ ਇਦਾਂ ਨਹੀਂ ਹੁੰਦੀਆਂ ਕਿ ਕੱਲਾ ਅਮਰੀਕਾ ਹੀ ਕਿਉਂ ਚੂਜ਼ ਕੀਤਾ।
ਨਹੀਂ ਭਾਜੀ, ਉਹ ਫੈਡਰੇਸ਼ਨਾਂ ਨਾਲ ਜਦੋਂ ਵੀ ਗੱਲਾਂ ਹੁੰਦੀਆਂ, ਲਾਈਵ ਤੇ ਵੀ ਹੈਗੀਆਂ, ਉਹ ਗੱਲਾਂ ਹੋਈਆਂ ਵੀ ਖਿਡਾਰੀ ਇੱਧਰ ਉੱਧਰ, ਪਰ ਫੈਡਰੇਸ਼ਨਾਂ ਨਹੀਂ ਅਲਾਉ ਕਰਦੀਆਂ। ਤੁਸੀਂ ਵੀ ਉਹੀ ਚੂਜ਼ ਕਰਿਆ ਤੇ ਤੁਸੀਂ ਵੀ ਉਹੀ ਰਾਹ ਤੋਂ ਚੁਣਿਆ। ਹਾਂ।
ਤੁਹਾਡੀ ਹੁਣ ਗੱਲ 'ਚ ਹੀ ਆਨਸਰ ਆ ਗਿਆ, ਫੈਡਰੇਸ਼ਨਾਂ ਨਹੀਂ ਅਲਾਉ ਕਰਦੀਆਂ। ਦੁਨੀਆ ਦੀ ਟੌਪ ਦੀ ਕਬੱਡੀ ਕੈਨੇਡਾ 'ਚ ਹੁੰਦੀ ਆ। ਜੇ ਉਹ ਨਹੀਂ ਅਲਾਉ ਕਰਦੀ, ਅਸੀਂ ਉਹਨਾਂ ਨੂੰ ਹੀ ਫਾਲੋ ਅਪ ਕਰਾਂਗੇ ਨਾ, ਉਹਨਾਂ ਨੂੰ ਹੀ ਫਾਲੋ ਅਪ ਕਰਾਂਗੇ। ਹੁਣ ਕਈ ਇੱਥੇ ਆ ਕੇ ਇੰਟਰਵਿਊ ਉਦਾਂ ਹੀ ਐ ਲੱਲਾ ਭੱਬਾ, ਉਹ ਗੱਲ ਚੰਗੀ ਲੱਗਦੀ। ਹਾਂ, ਇੱਕ ਗੱਲ ਹੋਰ, ਆਹ ਮੇਲਾ ਕੁਲਵੰਤ ਭਾਜੀ ਦਾ ਸਭ ਤੋਂ ਪਹਿਲਾਂ ਦਾ ਰੱਖਿਆ ਗਿਆ, ਇਹਨਾਂ ਦੇ ਵਿਰੁੱਧ ਬੇ ਏਰੀਏ ਦਾ ਮੇਲਾ ਕਹਾਉਂਦਾ ਇਹ, ਇਹਨਾਂ ਦੇ ਵਿਰੁੱਧ ਮੇਲਾ ਰੱਖਿਆ ਗਿਆ, ਉਹ ਬਾਅਦ 'ਚ ਰੱਖਿਆ ਗਿਆ। ਇਹ ਜਿੱਦ ਕੌਣ ਪੁਗਾਉਂਦਾ, ਈਗੋ ਕੌਣ ਪੁਗਾਉਂਦਾ ਨਾ, ਆਪ ਹੀ ਤੁਸੀਂ ਦੇਖੋ ਨਾ। ਅਸੀਂ ਕਹਿਣਾ ਨਹੀਂ ਚਾਹੁੰਦੇ ਕਿਸੇ ਨੂੰ। ਬਾਕੀ ਸਾਨੂੰ ਕਈ ਤਰ੍ਹਾਂ ਦੀਆਂ ਧਮਕੀਆਂ ਆਈਆਂ ਆ ਜਾਂ ਕਿਸੇ ਨੇ ਸਾਨੂੰ ਪਲੇਅਰਾਂ ਨੂੰ ਫੋਨ ਕੀਤੇ ਆ, ਅਸੀਂ ਆਪਣੇ ਸਟੈਂਡ ਤੇ ਸਟਿਲ ਖੜ੍ਹੇ ਆ, ਸਾਰੇ ਖੜ੍ਹੇ ਆ। ਜੋ ਸਾਡੀ ਐਸੋਸੀਏਸ਼ਨ ਦਾ ਫੈਸਲਾ ਹੋਊਗਾ, ਅਸੀਂ ਉਹਦੇ ਨਾਲ ਆ। ਇੰਨਾ ਹੀ ਕਹਿਣਾ ਚਾਹੁੰਦੇ। Thank you.
ਭਾਜੀ, thank you ਭਾਜੀ।
ਹਾਂਜੀ, ਹਰ ਰੋਜ਼ ਕਬੱਡੀ ਦੇ ਫਾਈਨਲ ਰਿਜ਼ਲਟ ਦੇਖਣ ਲਈ ਆਪਣੇ ਚੈਨਲ ਕਬੱਡੀ ਅਪਡੇਟ 2K ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਧੰਨਵਾਦ।